ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਲੈ ਕੇ ਆਈ ਹਾਂ ਨਿਊ ਰੈਸਪੀ ਮੈਂਗੋ ਦੀ ਆਈਸਕ੍ਰੀਮ। ਮੈਂਗੋ ਦਾ ਹੁਣ ਸੀਜ਼ਨ ਆ ਜੀ, ਬੱਚੇ ਮੈਂਗੋ ਸ਼ੇਕ, ਮੈਂਗੋ ਦੀ ਆਈਸਕ੍ਰੀਮ, ਇੱਦਾਂ ਦੀਆਂ ਚੀਜ਼ਾਂ ਪਸੰਦ ਕਰਦੇ ਨੇ ਗਰਮੀਆਂ 'ਚ। ਅਸੀਂ ਬਣਾਈ ਹੈ ਮੈਂਗੋ ਦੀ ਆਈਸਕ੍ਰੀਮ। ਆਓ ਆਸਾਨੀ ਨਾਲ ਕਿੱਦਾਂ ਤਿਆਰ ਕੀਤੀ ਅਸੀਂ ਮੈਂਗੋ ਦੀ ਆਈਸਕ੍ਰੀਮ, ਦੇਖੋ ਜੀ। ਹਾਂਜੀ, ਮੈਂਗੋ ਆਈਸਕ੍ਰੀਮ ਬਣਾਉਣ ਲਈ ਸਭ ਤੋਂ ਪਹਿਲਾਂ ਲੈਤੇ ਆਪਾਂ ਦੋ ਅੰਬ। ਅੰਬ ਚੰਗੀ ਤਰ੍ਹਾਂ ਆਪਾਂ ਧੋ ਲਏ ਨੇ। ਆਪਾਂ ਨੂੰ ਪਹਿਲਾਂ ਅੰਬਾਂ ਨੂੰ ਚੰਗੀ ਤਰ੍ਹਾਂ ਛਿੱਲਾਂਗੇ। ਲੋ ਜੀ, ਦੋ ਅੰਬ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਉਹਦਾ ਗੁੱਦਾ ਕੱਢ ਲਿਆ। ਹੁਣ ਆਪਾਂ ਇਹਨੂੰ ਪੀਸਾਂਗੇ। ਲੋ ਜੀ, ਸਾਰੇ ਅੰਬ ਹੁਣ ਗੜਬੀ 'ਚ ਕੱਢ ਲੈਂਦੇ ਹਾਂ। ਹੁਣ ਆਪਾਂ ਇਹਨੂੰ ਹੈਂਡੀ ਨਾਲ ਪੀਸਾਂਗੇ, ਇਹਦਾ ਪਲਪ ਤਿਆਰ ਕਰਾਂਗੇ ਮੈਂਗੋ ਦਾ। ਲੋ, ਆਪਣਾ ਅੰਬ ਦਾ ਪੇਸਟ ਤਿਆਰ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਪੀਸ ਲਿਆ। ਆਪਣਾ ਮੈਂਗੋ ਦਾ ਪੇਸਟ ਤਿਆਰ ਹੈ, ਦੇਖੋ। ਹੁਣ ਆਪਾਂ ਇਹਨੂੰ ਕੱਢਾਂਗੇ ਇੱਕ ਕੌਲੇ 'ਚ। ਲੋ ਜੀ, ਇੱਕ ਕੌਲਾ ਆਪਣਾ ਮੈਂਗੋ ਦਾ ਪਲਪ ਹੈ ਤੇ ਇੱਕ ਕੌਲਾ ਆਪਣੀ ਹੈਗੀ ਆ ਵਿਪ ਕਰੀਮ। ਗ੍ਰਾਮ ਦੇ ਪੈਕਿੰਗ ਦੇ ਕਰੀਬ ਆਪਾਂ ਲੈਤਾ ਮਿਲਕ ਮੇਡ ਨੈਸਲੇ ਕੰਪਨੀ ਦਾ। ਹੁਣ ਆਪਾਂ ਲੈਤੀ ਹੈ ਮਿਕਸੀ। ਆਪਾਂ ਮਿਕਸੀ ਵਾਲਾ ਜੱਗ ਹੁੰਦਾ ਜਿਹੜਾ, ਉਹਨੂੰ ਆਪਾਂ 1 ਘੰਟਾ ਪਹਿਲਾਂ ਫਰਿੱਜ 'ਚ ਰੱਖਤਾ ਸੀ ਠੰਡਾ ਹੋਣ ਲਈ। ਹੁਣ ਇਹ 'ਚ ਆਪਾਂ ਜਿਹੜੀ ਇੱਕ ਕੌਲਾ ਵਿਪ ਕਰੀਮ ਲੈਤੀ ਆ, ਉਹ ਪਾਵਾਂਗੇ। ਲੋ ਜੀ, ਕਰੀਮ ਵੀ ਆਪਾਂ, ਵਿਪ ਕਰੀਮ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ। ਘੱਟੋ ਘੱਟ 5 ਮਿੰਟ ਦੇ ਕਰੀਬ ਆਪਾਂ ਇਹਨੂੰ ਉਹ ਕਰਿਆ, ਫੈਂਟਿਆ। ਹੁਣ ਪਾਵਾਂਗੇ ਇਹ 'ਚ ਆਪਾਂ ਮੈਂਗੋ ਦਾ ਪਲਪ।
ਬੱਚਿਆਂ ਨੂੰ ਹਮੇਸ਼ਾ ਆਈਸਕ੍ਰੀਮ ਬਾਜ਼ਾਰ ਵਰਗੀ ਬਿਲਕੁਲ ਪਸੰਦ ਆਉਂਦੀ ਆ। ਉਹਦੇ ਲਈ ਆਪਾਂ ਥੋੜਾ ਪਾਵਾਂਗੇ ਯੈਲੋ ਕਲਰ। ਇਹ ਆਪਸ਼ਨ ਹੈ, ਜੇ ਤੁਸੀਂ ਪਾਣਾ ਤਾਂ ਪਾ ਸਕਦੇ ਹੋ, ਨਹੀਂ ਸਕਿਪ ਵੀ ਕਰ ਸਕਦੇ ਹੋ। ਹੁਣ ਪਾਵਾਂਗੇ ਚ ਆਪਾਂ ਮਿਲਕ ਮੈਡ। ਇਹ ਆਪਾਂ 200 ਗ੍ਰਾਮ ਲੈਤਾ ਪੈਕਟ, ਇਹ 'ਚ ਆਪਾਂ 100 ਗ੍ਰਾਮ ਦੇ ਕਰੀਬ ਪਾਵਾਂਗੇ। ਅੱਧਾ ਪਾਊਚ ਪਾਇਆ ਆਪਾਂ। ਹੁਣ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਫੇਰ ਮਿਕਸ। ਲਓ ਜੀ, ਆਪਾਂ ਇੱਕ ਲੈਤਾ ਪਲਾਸਟਿਕ ਦਾ ਡੱਬਾ ਇਹਦੇ ਵਿੱਚ ਦੀ। ਹੁਣ ਆਪਾਂ ਇਹਦੇ ਵਿੱਚ ਕੱਢਾਂਗੇ। ਇਦਾਂ ਆਈਸਕ੍ਰੀਮ ਬਣਾ ਕੇ ਨਾ ਤਾਂ ਇਹਦੇ ਵਿੱਚ ਆਈਸ, ਆਪਾਂ ਕਹਿੰਦੇ ਨਾ ਬਰਫ਼ ਜੰਮ ਜਾਂਦੀ ਹੈ ਆਈਸਕ੍ਰੀਮ ਦੇ ਵਿੱਚ, ਇਦਾਂ ਬਣਾ ਕੇ ਕਦੇ ਵੀ ਬਰਫ਼ ਨਹੀਂ ਜੰਮੂਗੀ ਆਈਸਕ੍ਰੀਮ ਦੇ ਵਿੱਚ। ਤੁਸੀਂ ਬਣਾ ਕੇ ਖਾ ਕੇ ਦੇਖਿਓ। ਲਓ ਜੀ, ਹੁਣ ਇਹਨੂੰ ਆਪਾਂ ਬੰਦ ਕਰਕੇ ਹੁਣ ਆਪਾਂ ਇੱਕ ਦੋ ਡੱਬਿਆਂ 'ਚ ਕੱਢ ਲਿਆ। ਇਹਨੂੰ ਆਪਾਂ ਹੁਣ ਘੰਟੇ ਲਈ ਬਰਫ਼ ਵਾਲੇ ਖਾਨੇ ਵਿੱਚ ਸੈੱਟ ਹੋਣ ਲਈ ਰੱਖਾਂਗੇ। ਹਾਂਜੀ, 1 ਘੰਟੇ ਦੇ ਕਰੀਬ ਹੋ ਗਿਆ ਆਪਾਂ ਨੂੰ ਆਈਸਕ੍ਰੀਮ ਨੂੰ ਫਰਿੱਜ 'ਚ ਰੱਖੇ ਨੂੰ। ਦੇਖੋ, ਇਹ ਸੈੱਟ ਹੋ ਚੁੱਕੀ ਹੈ। ਆਪਾਂ ਚੰਗੀ ਤਰ੍ਹਾਂ ਨਹੀਂ ਜਮਾਉਣੀ ਸੀ, ਬਸ ਸੈੱਟ ਹੀ ਕਰਨੀ ਸੀ। ਦੇਖੋ, ਹੁਣ ਆਪਾਂ ਇਹਨੂੰ ਦੁਬਾਰਾ ਇੱਕ ਵਾਰੀ ਮਿਕਸੀ ਵਿੱਚ ਗੇੜਾ ਦਵਾਵਾਂਗੇ। ਜੱਗ ਸੀ ਉਹ ਵੀ ਆਪਾਂ ਫਰਿੱਜ 'ਚ ਰੱਖਤਾ ਸੀ ਇਦਾਂ ਹੀ। ਇੱਦਾਂ ਕਰਨ ਨਾਲ ਨਾ ਤਾਂ ਆਈਸਕ੍ਰੀਮ 'ਚ ਬਰਫ਼ ਨਹੀਂ ਜੰਮਦੀ ਦੁਬਾਰਾ ਮਿਕਸੀ 'ਚ ਗੇੜਾ ਦਵਾਉਣ ਨਾਲ, ਨਾਲੇ ਇਹਦੇ ਵਿੱਚ ਫਲਫੀਪਨ ਆ ਜਾਂਦਾ। ਦੋਨੇ ਡੱਬਿਆਂ ਵਾਲੀ ਆਈਸਕ੍ਰੀਮ ਆਪਾਂ ਕੱਢ ਲਾਂਗੇ। ਬਸ ਇਹਨੂੰ ਜ਼ਿਆਦਾ ਨਹੀਂ, ਆਪਾਂ ਦੋ ਤਿੰਨ ਗੇੜੇ ਹੀ ਦਵਾਉਣੇ ਨੇ। ਲਓ ਜੀ, ਆਪਾਂ ਇਹਨੂੰ ਦੁਬਾਰਾ ਗੇੜਾ ਦਵਾਤਾ। ਇਹਨੂੰ ਆਪਾਂ ਦੁਬਾਰਾ ਪਾਵਾਂਗੇ ਡੱਬਿਆਂ ਦੇ ਵਿੱਚ।
ਬਾਕੀ ਬਚੀ ਆਈਸਕ੍ਰੀਮ ਵੀ ਆਪਾਂ ਡੱਬੇ 'ਚ ਕੱਢ ਦਾਂਗੇ। ਆਪਾਂ ਇਹਦੇ ਉੱਤੇ ਪਾਤੀ ਹੈ ਚੈਰੀ। ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਇਹ 'ਚ ਡਰਾਈ ਫਰੂਟ ਵੀ ਪਾ ਸਕਦੇ ਹੋ, ਪਰ ਮੇਰੇ ਬੱਚਿਆਂ ਨੂੰ ਚੈਰੀ ਪਸੰਦ ਹੈ। ਦੇਖੋ ਆਈਸਕ੍ਰੀਮ ਕਿੰਨੀ ਸੋਹਣੀ ਲੱਗ ਰਹੀ ਹੈ। ਹੁਣ ਆਪਾਂ ਇਹਨੂੰ 7 ਘੰਟੇ ਦੇ ਕਰੀਬ ਫਰਿੱਜ 'ਚ ਰੱਖਾਂਗੇ, ਜਿਹ 'ਚ ਆਪਾਂ ਬਰਫ਼ ਜਮਾਉਂਦੇ ਹਾਂ। ਲਓ ਜੀ, 7 ਘੰਟੇ ਹੋ ਗਏ ਆਪਾਂ ਨੂੰ ਆਈਸਕ੍ਰੀਮ ਨੂੰ ਫਰਿੱਜ 'ਚ ਰੱਖੇ ਨੂੰ। ਹੁਣ ਆਪਾਂ ਕਰਦੇ ਹਾਂ ਚੈੱਕ। ਲਓ ਜੀ, ਆਪਣੀ ਆਈਸਕ੍ਰੀਮ ਬਣ ਕੇ ਤਿਆਰ ਹੈ, ਮੈਂਗੋ ਆਈਸਕ੍ਰੀਮ। ਦੇਖੋ ਕਿੰਨੀ ਵਧੀਆ ਬਣੀ ਆ। ਪੂਰੀ ਕਰੀਮੀ ਆਈਸਕ੍ਰੀਮ ਬਣੀ ਆ, ਦੇਖੋ ਜੀ। ਦੇਖੋ ਆਪਣੀ ਆਈਸਕ੍ਰੀਮ ਕਿੰਨੀ ਪੂਰੀ ਕਰੀਮੀ ਆਈਸਕ੍ਰੀਮ ਬਣੀ ਆ, ਬਿਲਕੁਲ ਵੀ ਬਰਫ਼ ਨਹੀਂ ਜੰਮੀ ਆਪਣੀ ਆਈਸਕ੍ਰੀਮ 'ਚ। ਥੋੜੀ ਪਾਵਾਂਗੇ ਆਪਾਂ ਇਹਦੇ ਤੇ ਚੈਰੀ। ਲੋ ਜੀ, ਮੈਂਗੋ ਦੀ ਆਈਸਕ੍ਰੀਮ ਆਪਣੀ ਬਣ ਕੇ ਤਿਆਰ ਹੈ। ਦੇਖੋ ਕਿੰਨੀ ਸਮੂਥ ਬਣੀ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਧੰਨਵਾਦ।